ਪੰਦਰਾਂ ਸੋਲਾਂ ਦੀ ਦਰਮਿਆਨੀ ਰਾਤ ਸਿਵਲ ਗੁਰੂ ਨਾਨਕ ਹਸਪੀਟਲ ਤੋਂ ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀ ਗਾਰਡ ਤੋਂ ਕਿ ਇੱਕ ਅ, ਬੰਦੇ ਦੀ ਜਿਹੜੀ ਦੌਰਾਨ ਇਲਾਜ ਜਿਹੜੀ ਹੈਗੀ ਆ ਮੌਤ ਹੋ ਗਈ ਹੈ। ਇਸੇ ਉਸੇ ਦੇ ਰਾਤ ਨੂੰ ਅਸੀਂ ਅ, ਆਪਣਾ ਜਿਹੜਾ ਹੈਗਾ ਮੁਲਾਜ਼ਮ ਜਿਹੜਾ ਆਯੂ ਹੈਗਾ, ਉਹਨੂੰ ਹਸਪੀਟਲ ਭੇਜਿਆ ਗਿਆ, ਤਾਂ ਹਸਪੀਟਲ ਜਾ ਕੇ ਸਾਨੂੰ ਪਤਾ ਲੱਗਾ ਕਿ ਜਿਹੜੀ ਹੈਗੀ ਹੈ ਇਹਦੀ ਆਪਸ ਵਿੱਚ ਲੜਾਈ ਹੋਈ ਸੀਗੀ ਤੇ ਇਹਦੇ ਪੇਟ ਦੇ ਵਿੱਚ ਕਿਰਚ ਵੱਜੀ ਹੋਈ ਸੀਗੀ, ਜਿਹਦੇ ਕਰਕੇ ਇਹਦਾ ਕਤਲ ਹੋਇਆ ਹੈ। ਤਾਂ ਉਸ ਦਾ ਭਰਾ ਨੇ ਇਨਫੋਰਮੇਸ਼ਨ ਦਿੱਤੀ ਕਿ ਮੇਰਾ ਭਰਾ ਬਾਰਾਂ ਤਰੀਕ ਨੂੰ ਮੇਲੇ ਦੇ ਵਿੱਚ ਗਿਆ ਸੀ ਆਪਣੇ ਅ, ਦੋਸਤਾਂ ਦੇ ਨਾਲ। ਤਿੰਨ ਉਹਦੇ ਦੋਸਤ ਸੀਗੇ, ਗੁਰਿੰਦਰ, ਅੰਗਰੇਜ਼ ਤੇ ਸੁਖਬੀਰ ਸਿੰਘ ਸੁੱਖਾ। ਇਹ ਤਿੰਨਾਂ ਦੋਸਤਾਂ ਨਾਲ ਉਹ ਆਪਣੇ ਅ, ਮੇਲਾ ਵੇਖਣ ਗਿਆ ਸੀ ਕਬੱਡੀ ਦਾ। ਉਸ ਤੋਂ ਬਾਅਦ ਮੇਲਾ ਵੇਖਣ ਤੋਂ ਬਾਅਦ ਸ਼ਾਮ ਕਰੀਬ ਸੱਤ ਸਾਢੇ ਸੱਤ ਵਜੇ ਉਹ ਜਾਂਗਲਾ ਪਿੰਡ ਇੰਦਰਜੀਤ ਦੇ ਘਰ ਜਾ ਕੇ ਸ਼ਰਾਬ ਪੀਣ ਦਾ ਇੰਤਜ਼ਾਮ ਕਰਦੇ ਆ ਤੇ ਉੱਥੇ ਉਹਦੇ ਬੈੱਡਰੂਮ ਦੇ ਵਿੱਚ ਜਿਹੜਾ ਸ਼ਰਾਬ ਵਗੈਰਾ ਪੀਂਦੇ ਆ। ਦੌਰਾਨੇ ਸ਼ਰਾਬ ਪੀਣ ਤੋਂ ਬਾਅਦ ਜਦੋਂ ਉਹ ਨਸ਼ਾ ਹੋ ਗਿਆ, ਨਸ਼ੇ ਹੋਣ ਤੋਂ ਬਾਅਦ ਉਹਨਾਂ ਦੀ ਅਕਸਰ ਜਿਹੜੀ ਤਕਰਾਰਬਾਜ਼ੀ ਸੀਗੀ ਉਹ ਸ਼ੁਰੂ ਹੋਈ, ਤਾਂ ਉਹਨਾਂ ਦੀ ਲੜਾਈ ਦੌਰਾਨ ਜਿਹੜਾ ਹੈਗਾ ਵਾ ਉਹਨਾਂ ਅੰਗਰੇਜ਼ ਨੇ ਤੇ ਜਿਹੜਾ ਹੈਗਾ ਸੁੱਖਾ, ਉਹ ਆਪਸ ਦੇ ਵਿੱਚ ਜਿਹੜੇ ਉਹਨਾਂ ਕੋਲ ਆਰੇ ਦਾ ਕੰਮ ਕਰਦੇ ਸੀ ਤੇ ਆਲਰੇਡੀ ਉਹਨਾਂ ਕੋਲ ਕਿਰਚ ਪਹਿਲਾਂ ਸੀਗੀ, ਤੇ ਕਿਰਚ ਜਿਹੜੀ ਹੈਗੀ ਆ ਉਹ ਉਹਨਾਂ ਨੇ ਇਹਦੇ ਅ, ਗੁਰਿੰਦਰ ਸਿੰਘ ਦੇ ਮਾਰ ਦਿੱਤੀ। ਮਾਰਨ ਤੋਂ ਬਾਅਦ ਗੁਰਿੰਦਰ ਸਿੰਘ ਨੇ ਆਪ ਹੀ ਆਪਣੇ ਭਰਾ ਨੂੰ ਫੋਨ ਕੀਤਾ ਕਿ ਮੇਰੀ ਇਹਨਾਂ ਨੇ ਕਿਰਚ ਮਾਰ ਦਿੱਤੀ ਆ। ਉਸ ਤੋਂ ਬਾਅਦ ਆਪਣੇ ਲੈਵਲ ਤੇ ਹੀ ਇਹ ਹਸਪੀਟਲ ਜਿਹੜਾ ਹੈਗਾ ਉਹਦੀ ਫੈਮਿਲੀ ਆਈ ਤੇ ਹਸਪੀਟਲ ਲੈ ਕੇ ਗਈ। ਤੇ ਉਸ ਤੋਂ ਬਾਅਦ ਅਸੀਂ ਨਾਲ ਦੀ ਨਾਲ ਹੀ ਗੁਰਿੰਦਰ ਸਿੰਘ ਉਸੇ ਰਾਤ ਤੋਂ ਮਾਰਨਿੰਗ ਟਾਈਮ ਅਸੀਂ ਗੁਰਿੰਦਰ ਅ, ਗੁਰਿੰਦਰ ਸਿੰਘ ਦੇ ਜੋ ਕਾਤਲ ਸੀਗੇ ਅੰਗਰੇਜ਼ ਤੇ ਇੱਕ ਇੰਦਰਜੀਤ, ਦੋਨਾਂ ਨੂੰ ਅਰੈਸਟ ਕਰ ਲਿਆ।
ਕੀ ਕਾਰਨ ਕੀ ਸੀ ਇਹਦੇ ਵਿੱਚ? ਕੋਈ ਦੱਸਣ ਨਸ਼ੇ ਦਾ ਸੀ ਜਾਂ ਕੋਈ ਇਹਨਾਂ ਦੀ ਆਪਸੀ ਰੰਜਿਸ਼ ਸੀ?
ਫਿਲਹਾਲ ਇਹਨਾਂ ਦੀ ਕੋਈ ਆਪਸੀ ਰੰਜਿਸ਼ ਸਾਹਮਣੇ ਨਹੀਂ ਆਈ ਤੇ ਨਾ ਹੀ ਕੋਈ ਕ੍ਰਿਮੀਨਲ ਰਿਕਾਰਡ ਸਾਹਮਣੇ ਆਇਆ, ਤੇ ਇਹ ਨਸ਼ੇ ਦੀ ਜ਼ਿਆਦਾ ਹਾਲਤ ਵਿੱਚ ਹੋਣ ਦੇ ਕਰਕੇ ਹੀ ਇਹ ਆਪਸੀ ਇਹਨਾਂ ਦੀ ਜਿਹੜੀ ਹੈਗੀ ਆ ਥੋੜੀ ਟਸ਼ਲਬਾਜ਼ੀ ਜਿਹੜੀ ਉੱਥੇ ਹੋ ਗਈ, ਜਿਹਦੇ ਕਰਕੇ ਅ, ਇਹ ਇੱਥੋਂ ਤੱਕ ਜਿਹੜੇ ਕਤਲ ਤੱਕ ਪਹੁੰਚ ਗਏ।
ਤੇ ਦੱਸਦੇ ਨਸ਼ੇ ਨੂੰ ਲੈਣ ਕਰਕੇ, ਓਵਰਡੋਜ਼ ਕਰਕੇ, ਸ਼ਾਇਦ ਓਵਰਡੋਜ਼ ਲੈਣ ਕਰਕੇ ਵੀ ਉਹ ਕੰਮ ਹੋਇਆ ਜੀ।
ਨਹੀਂ ਜੀ ਨਹੀਂ, ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ, because ਇਹ ਉਸ ਟਾਈਮ ਸ਼ਰਾਬ ਪੀ ਰਹੇ ਸੀਗੇ ਤੇ ਇਹ ਜਿਹੜੀਆਂ ਲਾਸਟ ਟਾਈਮ ਦੀਆਂ ਵੀਡੀਓ ਸੀਗੀਆਂ ਉਹਨਾਂ ਦੇ ਘਰ ਦੀਆਂ, ਉਹ ਸ਼ਰਾਬ ਪੀਂਦੇ ਸਮੇਂ ਦੀਆਂ ਸੀਗੀਆਂ, ਤੇ ਸ਼ਰਾਬ ਦੇ ਜ਼ਿਆਦਾ ਪੀਣ ਦੇ ਕਰਕੇ ਹੀ, ਉਹ ਨਸ਼ਾ ਜ਼ਿਆਦਾ ਹੋਣ ਦੇ ਕਰਕੇ ਹੀ ਜਿਹੜਾ ਹੈਗਾ ਉਹਨਾਂ ਨੇ ਕਿਰਚ ਕੱਢ ਕੇ ਮਾਰ ਦਿੱਤੀ ਸੀਗੀ।